ਇਹ ਬਟਾਲੇ ਦੇ ਕੰਪੀਟੀਸ਼ਨ ਦੇ ਵਿੱਚ first All India Batala competition ਹੋਇਆ ਸੀ, ਉਹ 'ਚ ਫਸਟ ਨਿਕਲ ਕੇ ਆਇਆ ਸੀਗਾ।
ਜੀ।
ਇਹ ਇਹਦੇ ਮਦਰ ਦਾ ਮਿਲਕ ਦਾ ਰਿਕਾਰਡ ਹੈ ਛੱਬੀ ਲੀਟਰ ਦਾ।
ਤੇ ਇੱਥੇ ਜੇ ਗੱਲ ਕਰੀਏ, ਅਠੱਤੀ ਗਾਵਾਂ ਨੇ ਤੇ ਇਹਦੇ ਵਿੱਚ ਸਾਡੇ ਕੋਲ ਜ਼ਿਆਦਾਤਰ ਇੱਥੇ ਦੇਸੀ ਗਾਵਾਂ ਜਿਹੜੀਆਂ ਹੈਗੀਆਂ, ਉਹ ਸਾਹੀਵਾਲ ਬਰੀਡ ਦੀਆਂ ਹੈਗੀਆਂ। ਪੰਜਾਬ ਦੇ ਵਿੱਚ ਪ੍ਰੋਵਿੰਸ ਹੈ ਜਿਹੜਾ ਹੁਣ ਪਾਕਿਸਤਾਨ ਵੱਲ ਜਾ ਚੁੱਕਾ ਹੈਗਾ। ਇਹ ਸਾਹੀਵਾਲ, ਜਦੋਂ ਆਪਾਂ ਦੇਸੀ ਗਾਂ ਦੀ ਗੱਲ ਕਰਦੇ ਹਾਂ, ਦੇਸੀ ਮਤਲਬ ਇੰਡੀਜੀਨੀਅਸ ਇੰਡੀਅਨ ਬਰੀਡ ਦੀ ਆਪਾਂ ਗੱਲ ਕਰਦੇ ਹਾਂ। ਮੋਰ ਜਿਵੇਂ ਇਹ ਆਪਣੇ ਅਕਸਟਮਡ ਹੁੰਦੀਆਂ ਟੈਂਪਰੇਚਰ ਦੇ ਨਾਲ, ਕਲਾਈਮੇਟ ਦੇ ਨਾਲ। ਆਪਾਂ ਗੱਲ ਕਰੀਏ ਦੇਸੀ ਗਾਵਾਂ ਦੀ, ਇਹਦੇ ਵਿੱਚ ਸਾਹੀਵਾਲ, ਰਾਠੀ, ਥਰਪਰਕਾਰ, ਕੰਕਰੇਜ, ਇਹ ਸਾਰੀਆਂ ਦੇਸੀ ਗਾਵਾਂ ਨੇ। ਇਹਨੂੰ A to milk ਕਿਹਾ ਜਾਂਦਾ ਹੈ ਤੇ A to milk ਜਿਹੜਾ ਅੱਜ ਦੀ ਡੇਟ 'ਚ ਬਹੁਤ ਸਾਰੀਆਂ ਰਿਸਰਚਸ ਇਹ ਕਹਿ ਰਹੀਆਂ ਕਿ A two milk is better than A one milk ਤੇ ਬੱਚਿਆਂ ਵਾਸਤੇ ਬਹੁਤ ਅੱਛਾ ਮੰਨਿਆ ਜਾਂਦਾ ਤੇ ਅਸੀਂ ਇਹਨਾਂ ਨੂੰ ਆਰਗੈਨਿਕ ਚਾਰਾ ਦਿੰਨੇ ਆ।
ਜੀ। ਜੀ।
ਕੰਸੈਂਟਰੇਟਡ ਫੀਡ ਹੁੰਦੀ ਹੈ, ਇੱਕ ਫੋਡਰ ਹੁੰਦਾ। ਫਰੈਸ਼ ਸਾਡੇ ਕੋਲ ਫਾਰਮ ਹੈਗਾ ਆਪਣੇ, ਬਰਸੀਨ, ਜਵੀ, ਅੱਜ ਕੱਲ ਇਹ ਦੋ ਫੀਡ ਚੱਲਦੇ ਆ, ਫੋਡਰ ਚੱਲਦਾ।
ਮੈਮ, ਸਾਡੀ ਨਾ ਐਸੋਸੀਏਸ਼ਨ ਹੈਗੀ ਹੈ। ਐਸੋਸੀਏਸ਼ਨ ਦੇ ਅੰਡਰ ਸਾਡੇ ਕੋਲ ਦੋ ਤਿੰਨ ਡੇਰੀ ਫਾਰਮ ਹੈਗੇ ਨੇ। ਇੱਥੇ ਡੇਰੀ ਫਾਰਮ ਤੇ ਹੈਗੇ, ਇੱਥੇ ਸਾਰੀਆਂ ਦੇਸੀ ਗਾਵਾਂ ਨੇ।
ਫਾਸਟ ਫੂਡ ਦੇ ਵਾਂਗੂ ਤਿਆਰ ਨਹੀਂ ਕਰਦੇ ਤਾਂ ਕਿ ਉਹ ਉਹਦੇ ਵਿੱਚੋਂ ਕੋਈ ਚੀਜ਼ਾਂ ਨਿਕਲ ਜਾਣ, ਮਿਨਰਲਸ ਨਿਕਲ ਜਾਣ।
ਜੀ। ਜੀ।
ਇਹਦੇ ਦਾਦੀ ਦਾ ਮਿਲਕ ਦਾ ਰਿਕਾਰਡ ਸੀ ਅਠਾਈ ਲੀਟਰ ਦਾ। ਕਿਸੇ ਵੀ ਬੁੱਲ ਦੇ ਵਿੱਚ ਜਿਹੜਾ ਸਭ ਤੋਂ ਵੱਡਾ ਪਲੱਸ ਪੁਆਇੰਟ ਹੁੰਦਾ, ਟੈਸਟੀਕਲਸ ਦਾ ਹੁੰਦਾ।
ਜੀ।
ਜੇ ਟੈਸਟੀਕਲਸ ਥੋੜੇ ਬਹੁਤ ਟੇਢੇ ਹੋਣਗੇ ਤੇ ਉਹ ਬੱਚਿਆਂ ਦੀ ਪ੍ਰੋਡਕਸ਼ਨ ਦੇ ਵਿੱਚ ਪ੍ਰੋਬਲਮ ਕ੍ਰੀਏਟ ਕਰਦੇ ਆ।
ਜੀ।
ਹੁਣ ਸਰਵਿਸ ਦੇਣ ਵਾਲੇ ਕੈਟਾਗਰੀ ਦੇ ਵਿੱਚ ਲੈ ਕੇ ਜਾਵਾਂਗੇ।
ਮੈਮ, ਇਹਦੇ ਵਿੱਚ ਜਦੋਂ ਆਪਾਂ A one A to ਦੀ ਗੱਲ ਕਰਦੇ ਹਾਂ, A one A to ਕੋਈ ਖਾਸੀਅਤ ਨਹੀਂ ਹੈਗੀ ਕਿ A one better ਹੈ, A to better ਹੈ। ਜਦੋਂ ਆਪਾਂ ਦੁੱਧ ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਕਾਰਬੋਹਾਈਡਰੇਟ, ਪ੍ਰੋਟੀਨ, ਸ਼ੂਗਰ, ਫੈਟ ਸਭ ਕੁਝ ਹੁੰਦਾ ਹੈਗਾ।
ਜੀ।
ਫੈਟ ਦਰਸਾਉਂਦਾ ਹੈ ਕਿ ਘਿਓ ਜਿਹੜਾ, ਜਿੰਨਾ ਜ਼ਿਆਦਾ ਫੈਟ ਹੋਏਗਾ, ਉਨਾ ਜ਼ਿਆਦਾ ਘਿਓ ਵਿੱਚੋਂ ਨਿਕਲੇਗਾ, ਮਲਾਈ ਜ਼ਿਆਦਾ ਨਿਕਲੇਗੀ।
ਜੀ।
A one A to, ਜਦੋਂ ਆਪਾਂ ਪ੍ਰੋਟੀਨ ਦੀ ਗੱਲ ਕਰਦੇ ਹਾਂ, ਦੋ ਤਰ੍ਹਾਂ ਦੇ ਪ੍ਰੋਟੀਨ ਹੁੰਦੇ ਆ, ਵੇ ਤੇ ਕੈਸੀਨ। ਇਹਨਾਂ ਦੀ ਜਿਹੜੀ ਸਾਡੀ ਇੰਡੀਜੀਨੀਅਸ ਬਰੀਡਸ ਹੈ ਤੇ ਉਹਨਾਂ ਦੇ ਦੁੱਧ ਦੇ ਵਿੱਚ ਜ਼ਿਆਦਾ ਮਾਤਰਾ ਜਾਂ ਸਿਰਫ ਮਾਤਰਾ ਹੁੰਦੀ ਹੈ A to beta casein protein ਦੀ।
ਜੀ।
ਜਿਹੜੀਆਂ ਬਾਹਰਲੀਆਂ ਡਿਵੈਲਪਡ ਬਰੀਡਸ ਹੈ, ਹਾਲੈਂਡ ਦੀ ਐਚ ਐਫ ਹੋ ਗਈ, ਜਰਸੀ ਹੋ ਗਈ, ਇਹਨਾਂ ਦੇ ਵਿੱਚ ਜਿਹੜੇ ਬਰੀਡ- ਜਿਹੜਾ ਪ੍ਰੋਟੀਨ ਹੁੰਦਾ, that is A one beta casein, A one beta casein protein.
ਜੀ। ਜੀ।
ਤੇ B C M seven ਨਾਮ ਦਾ ਇੱਕ ਐਂਜ਼ਾਈਮ ਨਿਕਲਦਾ ਸਰੀਰ ਦੇ ਵਿੱਚ।
ਜੀ।
ਦੇਸੀ ਗਾਂ ਦਾ ਜਿਹੜਾ ਦੁੱਧ ਹੋਏਗਾ, ਉਹ ਚ fat content will be approximately ਛੇ ਪਰਸੈਂਟ ਤੇ ਜਿਹੜਾ ਐਚ ਐਫ ਕਾਊਸ ਦਾ ਜਿਹੜਾ A one milk ਆਪਾਂ ਕਹਿੰਦੇ ਆ, ਉਹਦਾ ਜਿਹੜਾ ਫੈਟ ਕੰਟੈਂਟ ਹੁੰਦਾ ਅਪਰੋਕਸੀਮੇਟਲੀ ਤਿੰਨ ਪਰਸੈਂਟ ਹੁੰਦਾ ਹੈ।
ਜੀ।
ਕਾਫ ਕਾਊ ਹੋਏਗੀ ਅਠਾਈ ਲੀਟਰ, ਅਦਰਵਾਈਜ਼ ਅੱਠ ਤੋਂ ਲੈ ਕੇ ਬਾਰਾਂ ਪੰਦਰਾਂ ਲੀਟਰ ਤੱਕ ਦੁੱਧ ਇੱਕ ਦਿਨ ਦੀ ਇਹਨਾਂ ਦੀ ਯੀਲਡ ਹੁੰਦੀ ਹੈ, ਜੰਮੇਗਾ ਐਸ ਕੰਪੇਅਰ ਟੂ ਵਲੈਤੀ ਗਾਂ ਦਾ ਦੁੱਧ। ਇਹਦਾ ਮਤਲਬ ਜਦੋਂ ਜਦੋਂ ਤੁਸੀਂ ਉਹ ਘਿਓ ਖਾਓਗੇ, ਉਹ ਘਿਓ ਜੰਮੇਗਾ ਨਹੀਂ ਸਰੀਰ ਦੇ ਵਿੱਚ।
ਜੀ। ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ ਅਸ- ਅੱਜ ਅਸੀਂ ਮਿੰਕ ਆਰਗੈਨਿਕਸ ਦੇ ਫਾਰਮਸ 'ਚ ਪਹੁੰਚ ਚੁੱਕੇ ਹਾਂ, ਜਿੱਥੇ ਸਾਡੇ ਨਾਲ ਉਹਨਾਂ ਦੇ ਓਨਰ ਮਿਸਟਰ ਅਨੁਰਾਗ ਜੁੜੇ ਹਨ ਤੇ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਤੋਂ ਪੁੱਛਾਂਗੇ ਕਿ ਉਹ ਆਪਣੀ ਗਾਵਾਂ ਦੀ ਕਿਸ ਤਰੀਕੇ ਨਾਲ ਦੇਖਭਾਲ ਕਰਦੇ ਹਨ ਅਤੇ ਆਪਣੇ ਆਰਗੈਨਿਕ ਪ੍ਰੋਡਕਟਸ ਲੋਕਾਂ ਤੱਕ ਕਿਵੇਂ ਪਹੁੰਚਾਉਂਦੇ ਨੇ। ਸੋ ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਮੈਮ, ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਤੇ ਮੈਂ ਇਹ ਪੁੱਛਣਾ ਚਾਹੂੰਗੀ, ਤੁਹਾਡੇ ਕੋਲ ਕਿਹੜੀਆਂ-ਕਿਹੜੀਆਂ ਬਰੀਡਸ ਦੀਆਂ ਗਾਵਾਂ ਹੈਗੀਆਂ?
ਮੈਮ, ਸਾਡੀ ਨਾ ਐਸੋਸੀਏਸ਼ਨ ਹੈਗੀ ਹੈ। ਐਸੋਸੀਏਸ਼ਨ ਦੇ ਅੰਡਰ ਸਾਡੇ ਕੋਲ ਦੋ ਤਿੰਨ ਡੇਰੀ ਫਾਰਮ ਹੈਗੇ ਨੇ।
ਜੀ।
ਸੋ ਇਹ ਜਿਹੜੇ ਆਪਾਂ ਜਿੱਥੇ ਡੇਰੀ ਫਾਰਮ ਤੇ ਹੈਗੇ, ਇੱਥੇ ਸਾਰੀਆਂ ਦੇਸੀ ਗਾਵਾਂ ਨੇ।
ਜੀ।
ਇਹਨਾਂ ਦੇ ਓਨਰ ਦੀ ਆਪਾਂ ਜੇ ਗੱਲ ਕਰੀਏ, ਇਹ ਮਿਸਟਰ ਕ੍ਰਾਂਤੀ ਹੈਗੇ ਨੇ। ਇਹ ਮੈਨੇਜ ਵੀ ਕਰਦੇ, ਸਾਰਾ ਕੁਝ ਧਿਆਨ ਵੀ ਰੱਖਦੇ ਇਸ ਚੀਜ਼ ਦਾ।
ਜੀ।
ਤੇ ਇੱਥੇ ਜੇ ਗੱਲ ਕਰੀਏ, ਅਠੱਤੀ ਗਾਵਾਂ ਨੇ, ਅਠੱਤੀ ਦੇਸੀ ਗਾਵਾਂ ਨੇ, ਜਿਹਦੇ ਵਿੱਚੋਂ ਬਾਰਾਂ ਮਿਲਕਿੰਗ ਤੇ ਨੇ।
ਜੀ।
ਤੇ ਇਹਦੇ ਵਿੱਚ ਸਾਡੇ ਕੋਲ ਜ਼ਿਆਦਾਤਰ ਇੱਥੇ ਦੇਸੀ ਗਾਵਾਂ ਜਿਹੜੀਆਂ ਹੈਗੀਆਂ, ਉਹ ਸਾਹੀਵਾਲ ਬਰੀਡ ਦੀਆਂ ਹੈਗੀਆਂ।
ਜੀ। ਜੀ।
ਤੇ ਸਰ, ਤੁਸੀਂ ਸਾਹੀਵਾਲ ਬਰੀਡ ਦੇ ਬਾਰੇ ਥੋੜਾ ਜਿਹਾ ਦੱਸ ਦਿਓ ਦਰਸ਼ਕਾਂ ਨੂੰ।
ਜਿਵੇਂ ਮੈਮ, ਸਾਹੀਵਾਲ ਇੱਕ ਪੰਜਾਬ ਦੇ ਵਿੱਚ ਪ੍ਰੋਵਿੰਸ ਹੈ ਜਿਹੜਾ ਹੁਣ ਪਾਕਿਸਤਾਨ ਵੱਲ ਜਾ ਚੁੱਕਾ ਹੈਗਾ, ਤੇ ਜਿਹੜੀ ਗਾਵਾਂ ਉੱਥੇ ਡਿਵੈਲਪ ਹੋਈਆਂ ਓਵਰ ਦਾ ਟਾਈਮ, ਉਸ ਬਰੀਡ ਦਾ ਨਾਮ ਪੈ ਗਿਆ ਸਾਹੀਵਾਲ। ਇਹ ਸਾਹੀਵਾਲ, ਜਦੋਂ ਆਪਾਂ ਦੇਸੀ ਗਾਂ ਦੀ ਗੱਲ ਕਰਦੇ ਹਾਂ, ਦੇਸੀ ਮਤਲਬ ਇੰਡੀਜੀਨੀਅਸ ਇੰਡੀਅਨ ਬਰੀਡ ਦੀ ਆਪਾਂ ਗੱਲ ਕਰਦੇ ਹਾਂ। ਇਹ they are ਮੋਰ, ਜਿਵੇਂ ਇਹ ਆਪਣੇ ਅਕਸਟਮਡ ਹੁੰਦੀਆਂ ਟੈਂਪਰੇਚਰ ਦੇ ਨਾਲ, ਕਲਾਈਮੇਟ ਦੇ ਨਾਲ। ਤੇ ਜੇ ਆਪਾਂ ਗੱਲ ਕਰੀਏ ਦੇਸੀ ਗਾਵਾਂ ਦੀ, ਇਹਦੇ ਵਿੱਚ ਸਾਹੀਵਾਲ, ਰਾਠੀ, ਥਰਪਰਕਾਰ, ਕੰਕਰੇਜ, ਇਹ ਸਾਰੀਆਂ ਦੇਸੀ ਗਾਵਾਂ ਨੇ। ਇਹਨਾਂ ਦੇ ਦੁੱਧ ਦੇ ਵਿੱਚ ਇਹਨੂੰ A to milk ਕਿਹਾ ਜਾਂਦਾ ਹੈ, ਤੇ A to milk ਜਿਹੜਾ ਅੱਜ ਦੀ ਡੇਟ 'ਚ ਬਹੁਤ ਸਾਰੀਆਂ ਰਿਸਰਚਸ ਇਹ ਕਹਿ ਰਹੀਆਂ ਕਿ A two milk is better than A one milk।
ਜੀ।
ਬਹੁਤ ਸਾਰੀਆਂ ਰਿਸਰਚਸ ਕਹਿ ਰਹੀਆਂ ਕਿ A two milk is very close to mother's milk, ਤੇ ਬੱਚਿਆਂ ਵਾਸਤੇ ਬਹੁਤ ਅੱਛਾ ਮੰਨਿਆ ਜਾਂਦਾ, ਤੇ ਅਸੀਂ ਇਹਨਾਂ ਨੂੰ ਆਰਗੈਨਿਕ ਚਾਰਾ ਦਿੰਨੇ ਆ।
ਜੀ। ਜੀ।
ਬਿਲਕੁਲ ਪਿਓਰ ਦੁੱਧ ਹੁੰਦਾ ਹੈ ਤੇ ਸਾਡੇ ਸਟੋਰ ਤੇ ਅਵੇਲੇਬਲ ਹੁੰਦਾ ਜੀ।
ਜੀ, ਜਿੱਦਾਂ ਅਸੀਂ ਗੱਲ ਕਰੀਏ, ਅਗਰ ਇਹਨਾਂ ਨੂੰ A to milk ਇਹਨਾਂ ਦੁਆਰਾ ਪ੍ਰੋਡਿਊਸ ਕੀਤਾ ਜਾਂਦਾ ਹੈ ਤੇ ਉਹਦੇ ਲਈ ਇਹਨਾਂ ਦੀਆਂ ਮੀਲਸ ਕੀ ਰਹਿੰਦੀਆਂ ਨੇ?
ਮੈਂ ਮੀਲਸ ਦੀ ਜੇ ਗੱਲ ਕਰਾਂ, ਜਿਵੇਂ ਕ੍ਰਾਂਤੀ ਜੀ ਟੈਕਨੀਕਲੀ ਜ਼ਿਆਦਾ ਇਹਨੂੰ ਡਿਟੇਲ ਸਮਝਾ ਸਕਦੇ ਨੇ, ਪਰ ਇਹਨਾਂ ਨੂੰ ਜੋ ਵੀ ਦਿੱਤਾ ਜਾਂਦਾ, ਆਪਾਂ ਥੋੜਾ ਤੁਹਾਨੂੰ ਦੱਸਾਂ।
ਜੀ।
ਕ੍ਰਾਂਤੀ, ਇਹਨਾਂ ਦੇ ਮੀਲਸ ਦੇ ਵਿੱਚ ਕੀ ਹੁੰਦਾ ਜੀ?
ਬੇਟੇ, ਇਹਦੇ ਚ ਦੋ ਹੁੰਦੀਆਂ, ਇੱਕ ਕੰਸਨਟ੍ਰੇਟਡ ਫੀਡ ਹੁੰਦੀ ਹੈ, ਇੱਕ ਫੋਡਰ ਹੁੰਦਾ। ਫੋਡਰ ਦੇ ਵਿੱਚ ਅਸੀਂ ਇਹਨਾਂ ਨੂੰ ਫਰੈਸ਼, ਸਾਡੇ ਕੋਲ ਫਾਰਮ ਹੈਗਾ ਆਪਣੇ, ਬਰਸੀਨ, ਜਵੀ, ਅੱਜ ਕੱਲ ਇਹ ਦੋ ਫੀਡ ਚੱਲਦੇ ਆ, ਫੋਡਰ ਚੱਲਦਾ। ਸਮਰਸ ਦੇ ਵਿੱਚ ਚੱਲਦਾ ਮੱਕੀ ਚੱਲਦੀ ਹੈ, ਬਾਜਰਾ ਚੱਲਦਾ, ਹੋਰ ਵੀ ਦੋ ਤਿੰਨ ਕਿਸਮ ਦੇ ਫੀਡ ਫੋਡਰ ਚੱਲਦੇ ਆ।
ਜੀ।
ਇਹਦੇ ਇਹਨੂੰ ਅਸੀਂ ਕੰਸਨਟ੍ਰੇਟਡ ਫੀਡ ਦੇ ਵਿੱਚ ਦਿੰਨੇ ਆ ਕਣਕ ਦਾ ਦਲੀਆ, ਮੱਕੀ ਦਾ ਦਲੀਆ, ਆਪਣਾ ਵੜੇਵੇਂ, ਚਨਾ ਚੂਰੀ ਤੇ ਸੋਇਆਬੀਨ ਦੀ ਚੂਰੀ।
ਜੀ। ਜੀ। ਜੀ।
ਇਹ ਇਹਨਾਂ ਨੂੰ ਅਸੀਂ ਬੋਇਲ ਕਰਕੇ, ਜੇ ਤੁਸੀਂ ਦੇਖਣਾ ਹੋਵੇ, ਸਾਡਾ ਇੱਥੇ ਭੱਠੀ ਬਣੀ ਦੀ ਆ, ਉਹਦੇ ਵਿੱਚ ਤੁਸੀਂ ਦੇਖੋਗੇ ਤੇ ਅਸੀਂ ਇਹਨੂੰ ਗਰਮ ਕਰਕੇ ਮਿੱਠੀ ਮਿੱਠੀ ਆਂਚ ਦੇ ਵਿੱਚ ਇਹਨੂੰ ਅਸੀਂ ਛੇ ਘੰਟੇ ਤੱਕ ਪਾਥੀਆਂ ਦੀ ਅੱਗ ਤੇ ਬਾਲਦੇ ਹਾਂ, ਫਿਰ ਇਹਨੂੰ ਉਬਾਲਦੇ ਹਾਂ।
ਜੀ।
ਇੱਕਦਮ ਫਾਸਟ ਫੂਡ ਦੇ ਵਾਂਗੂ ਤਿਆਰ ਨਹੀਂ ਕਰਦੇ ਤਾਂ ਕਿ ਉਹ ਉਹਦੇ ਵਿੱਚੋਂ ਕੋਈ ਚੀਜ਼ਾਂ ਨਿਕਲ ਜਾਣ, ਮਿਨਰਲਸ ਨਿਕਲ ਜਾਣ।
ਜੀ। ਜੀ, ਤੇ ਸਰ, ਮੈਂ ਸੁਣਿਆ ਹੈ ਤੁਹਾਡੇ ਕੋਲ ਨੰਬਰ ਇੱਕ ਬੁੱਲ ਵੀ ਹੈਗਾ, ਤੁਸੀਂ ਦਰਸ਼ਕਾਂ ਨੂੰ ਦਿਖਾਣਾ ਚਾਹੋਗੇ?
ਆਓ ਮੈਮ, ਤੁਹਾਨੂੰ ਦਿਖਾਈ ਦਿੰਨੇ ਆ ਜੀ।
ਹਾਂਜੀ, ਆਹ ਦੇਖੋ ਜੀ, ਸ਼ੰਭੂ ਬੁੱਲ ਹੈ ਸਾਡਾ,
ਇਹਦਾ ਨਾਮ ਮੈਮ ਸ਼ੰਭੂ ਹੈਗਾ, ਤੇ ਦੱਸਣਗੇ ਕ੍ਰਾਂਤੀ ਜੀ ਕਿਉਂ ਇਹ।
ਸ਼ੰਭੂ ਬੁੱਲ ਹੈਗਾ ਜੀ।
ਜੀ।
ਇਹ ਇਹਦੇ ਮਦਰ ਦਾ ਮਿਲਕ ਦਾ ਰਿਕਾਰਡ ਹੈ ਛੱਬੀ ਲੀਟਰ ਦਾ, ਇਹਦੇ ਦਾਦੀ ਦਾ ਮਿਲਕ ਦਾ ਰਿਕਾਰਡ ਸੀ ਅਠਾਈ ਲੀਟਰ ਦਾ।
ਜੀ।
ਇਹਦਾ ਹੰਪ ਤੁਸੀਂ ਦੇਖੋ ਕਿਆ ਫਸਟ ਕਲਾਸ ਆ, ਇਹਦਾ ਡਿਵੈਲਪ ਦੇਖੋ ਹੇਠਾਂ।
ਜੀ।
ਇਹਦੇ ਟੈਸਟੀਕਲਸ ਜਿਹੜੇ ਹੁੰਦੇ ਆ ਉਹ ਬਿਲਕੁਲ ਇਕੁਅਲ ਹੋਣੇ ਚਾਹੀਦੇ ਆ।
ਜੀ।
ਕਿਸੇ ਵੀ ਬੁੱਲ ਦੇ ਵਿੱਚ ਜਿਹੜਾ ਸਭ ਤੋਂ ਵੱਡਾ ਪਲੱਸ ਪੁਆਇੰਟ ਹੁੰਦਾ ਟੈਸਟੀਕਲਸ ਦਾ ਹੁੰਦਾ।
ਜੀ।
ਜੇ ਟੈਸਟੀਕਲਸ ਥੋੜੇ ਬਹੁਤ ਟੇਢੇ ਹੋਣਗੇ ਤੇ ਉਹ ਬੱਚਿਆਂ ਦੀ ਪ੍ਰੋਡਕਸ਼ਨ ਦੇ ਵਿੱਚ ਪ੍ਰੋਬਲਮ ਕ੍ਰੀਏਟ ਕਰਦੇ ਆ।
ਜੀ।
ਇਹ ਬਟਾਲੇ ਦੇ ਕੰਪੀਟੀਸ਼ਨ ਦੇ ਵਿੱਚ first all India Batala competition ਹੋਇਆ ਸੀ, ਉਹ 'ਚ ਫਸਟ ਨਿਕਲ ਕੇ ਆਇਆ ਸੀਗਾ ਕਾਫ ਕੈਟਾਗਰੀ 'ਚ।
ਜੀ।
ਹੁਣ ਇਹਨੂੰ ਅਸੀਂ ਬੁੱਲ ਨੂੰ ਸਰਵਿਸ ਦੇ ਲਈ ਤਿਆਰ ਕੀਤਾ ਹੈ, ਹੁਣ ਸਰਵਿਸ ਦੇਣ ਵਾਲੇ ਕੈਟਾਗਰੀ ਦੇ ਵਿੱਚ ਲੈ ਕੇ ਜਾਵਾਂਗੇ। ਆਈ I hope winner ਹੀ ਨਿਕਲੂਗਾ।
ਜੀ।
ਤੇ ਸਰ, ਅਗਰ ਮੈਂ ਅ, ਗੱਲ ਕਰਾਂ A one ਤੇ A two ਦੁੱਧ ਦੇ ਵਿੱਚ ਕੀ ਫਰਕ ਹੈ ਤੇ ਕਿਉਂ ਇਹ ਦੁੱਧ ਬਹੁਤ ਜ਼ਿਆਦਾ ਸਪੈਸ਼ਲ ਮੰਨਿਆ ਜਾਂਦਾ ਹੈ ਤੇ ਇਹਦਾ ਕੀ ਫਾਇਦਾ ਹੁੰਦਾ ਹੈ ਲੋਕਾਂ ਨੂੰ ਇਹ ਦੁੱਧ ਲੈਣ ਨਾਲ?
ਮੈਮ, ਇਹਦੇ ਵਿੱਚ ਜਦੋਂ ਆਪਾਂ A one A two ਦੀ ਗੱਲ ਕਰਦੇ ਹਾਂ, A one A two ਕੋਈ ਖਾਸੀਅਤ ਨਹੀਂ ਹੈਗੀ ਕਿ A one better ਹੈ, A two better ਹੈ।
ਜੀ।
ਬੇਸਿਕਲੀ ਜਦੋਂ ਆਪਾਂ ਦੁੱਧ ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਕਾਰਬੋਹਾਈਡਰੇਟ, ਪ੍ਰੋਟੀਨ, ਸ਼ੂਗਰ, ਫੈਟ ਸਭ ਕੁਝ ਹੁੰਦਾ ਹੈਗਾ।
ਜੀ।
ਫੈਟ ਦਰਸਾਉਂਦਾ ਹੈ ਕਿ ਘਿਓ, ਜਿਹੜਾ ਜਿੰਨਾ ਜ਼ਿਆਦਾ ਫੈਟ ਹੋਏਗਾ, ਉਨਾ ਜ਼ਿਆਦਾ ਘਿਓ ਵਿੱਚੋਂ ਨਿਕਲੇਗਾ, ਮਲਾਈ ਜ਼ਿਆਦਾ ਨਿਕਲੇਗੀ।
ਜੀ। ਜੀ।
ਜੇ ਆਪਾਂ S N F ਦੀ ਗੱਲ ਕਰੀਏ, ਸੋਲਿਡ ਨਾਟ ਫੈਟ, ਉਹ ਦਰਸਾਉਂਦਾ ਕਿ ਪਨੀਰ ਕਿੱਦਾਂ ਦਾ ਨਿਕਲੇਗਾ।
ਜੀ।
ਇਹਨਾਂ ਦਾ ਮਿਕਸਚਰ ਦੱਸੇਗਾ ਕਿ ਦਹੀਂ ਕਿੱਦਾਂ ਦੀ ਬਣੇਗੀ। ਸੋ ਕਹਿਣ ਦਾ ਮਤਲਬ ਇਹ ਕਿ ਜਦੋਂ ਆਪਾਂ ਗੱਲ ਕਰਦੇ ਹਾਂ ਦੁੱਧ ਦੀ, A one A two, ਜਦੋਂ ਆਪਾਂ ਪ੍ਰੋਟੀਨ ਦੀ ਗੱਲ ਕਰਦੇ ਹਾਂ, ਦੋ ਤਰ੍ਹਾਂ ਦੇ ਪ੍ਰੋਟੀਨ ਹੁੰਦੇ ਆ, ਵੇ ਤੇ ਕੈਸੀਨ।
ਜੀ।
ਇਹਨਾਂ ਦੀ ਜਿਹੜੀ ਸਾਡੀ ਇੰਡੀਜੀਨੀਅਸ ਬਰੀਡਸ ਹੈ ਤੇ ਉਹਨਾਂ ਦੇ ਦੁੱਧ ਦੇ ਵਿੱਚ ਜ਼ਿਆਦਾ ਮਾਤਰਾ ਜਾਂ ਸਿਰਫ ਮਾਤਰਾ ਹੁੰਦੀ ਹੈ A two beta casein protein ਦੀ।
ਜੀ।
ਜਿਹੜੀਆਂ ਬਾਹਰਲੀਆਂ ਡਿਵੈਲਪਡ ਬਰੀਡਸ ਹੈ, ਹਾਲੈਂਡ ਦੀ ਐਚ ਐਫ ਹੋ ਗਈ, ਜਰਸੀ ਹੋ ਗਈ, ਇਹਨਾਂ ਦੇ ਵਿੱਚ ਜਿਹੜੇ breed- ਜਿਹੜਾ ਪ੍ਰੋਟੀਨ ਹੁੰਦਾ, that is A one beta casein, A one beta casein protein.
ਜੀ।
So A one ਤੇ A two ਦੇ ਵਿੱਚ ਕੀ ਫਰਕ ਹੈ? ਜਦੋਂ A one protein the digestion ਹੁੰਦੀ ਹੈ ਤੇ B C M seven ਨਾਮ ਦਾ ਇੱਕ ਐਂਜ਼ਾਈਮ ਨਿਕਲਦਾ ਸਰੀਰ ਦੇ ਵਿੱਚ, ਉਹਨੂੰ ਕਾਫੀ ਡਿਜ਼ੀਜ਼ਸ ਨਾਲ ਲਿੰਕ ਕੀਤਾ ਜਾ ਰਿਹਾ ਹੈਗਾ।
ਜੀ। ਜੀ।
ਸੈਕੰਡਲੀ, ਜੇ ਗੱਲ ਕਰੀਏ ਇਹਨਾਂ ਦੀ ਫੈਟ ਕੰਟੈਂਟ ਦੀ, ਦੇਸੀ ਗਾਂ ਦਾ ਜਿਹੜਾ ਦੁੱਧ ਹੋਏਗਾ, ਉਹ ਚ fat content will be approximately ਛੇ ਪਰਸੈਂਟ ਤੇ ਜਿਹੜਾ ਐਚ ਐਫ ਕਾਊਸ ਦਾ ਜਿਹੜਾ A one milk ਆਪਾਂ ਕਹਿੰਦੇ ਆ, ਉਹਦਾ ਜਿਹੜਾ ਫੈਟ ਕੰਟੈਂਟ ਹੁੰਦਾ, ਅਪਰੋਕਸੀਮੇਟਲੀ ਤਿੰਨ ਪਰਸੈਂਟ ਹੁੰਦਾ ਹੈਗਾ।
ਜੀ। ਜੀ।
ਫੀਡ ਉਹਨਾਂ ਦੀ ਆਲਮੋਸਟ ਬਰਾਬਰ ਹੁੰਦੀ ਹੈ।
ਜੀ।
A one milk ਦੀ ਜੇ ਆਪਾਂ ਗੱਲ ਕਰੀਏ, ਜਿਹੜੀ ਐਚ ਐਫ ਕਾਊਸ ਹੈਗੀਆਂ, ਉਹ ਤੀਹ ਤੋਂ ਪੈਂਤੀ ਲੀਟਰ ਤੱਕ ਦੁੱਧ ਦੇ ਦਿੰਦੀ ਇੱਕ ਦਿਨ ਦੇ ਵਿੱਚ। ਜੇ ਇਹਨਾਂ ਦੀ ਆਪਾਂ ਗੱਲ ਕਰੀਏ, ਜਿਵੇਂ ਰਿਕਾਰਡ ਅਠਾਈ ਲੀਟਰ ਦਾ ਹੈ ਕਿ ਜਿਹੜੀ ਬੈਸਟ ਬਰੀਡ, ਬੈਸਟ ਜਿਹੜੀ ਕਾਫ ਕਾਉ ਹੋਏਗੀ, ਉਹ ਅਠਾਈ ਲੀਟਰ, ਅਦਰਵਾਈਜ਼ ਅੱਠ ਤੋਂ ਲੈ ਕੇ ਬਾਰਾਂ ਪੰਦਰਾਂ ਲੀਟਰ ਤੱਕ ਦੁੱਧ ਇੱਕ ਦਿਨ ਦੀ ਇਹਨਾਂ ਦੀ ਯੀਲਡ ਹੁੰਦੀ ਹੈ। ਸੋ ਇਸੇ ਕਰਕੇ ਰੇਟਸ ਵੀ ਫਰਕ ਹੈ, ਇਸੇ ਕਰਕੇ ਟੇਸਟ ਵੀ ਫਰਕ ਹੈ, ਇਹਨਾਂ ਚੀਜ਼ਾਂ ਕਰਕੇ ਇਹਦੀ ਕੁਆਲਿਟੀ 'ਚ ਵੀ ਫਰਕ ਆ ਜਾਂਦਾ ਹੈਗਾ।
ਜੀ, ਤੇ ਸਰ, ਮੈਂ ਸੁਣਿਆ ਹੈ ਕਿ ਇਹਨਾਂ ਗਾਵਾਂ ਦੇ ਦੁੱਧ ਦਾ ਜਿਹੜਾ ਦੇਸੀ ਘਿਓ ਹੁੰਦਾ ਹੈ, ਉਹ ਵੀ ਬਹੁਤ ਜ਼ਿਆਦਾ ਮਹਿੰਗਾ ਹੁੰਦਾ ਹੈ, ਤੇ ਉਹਦੇ ਬਾਰੇ ਥੋੜਾ ਜਿਹਾ ਦੱਸੋ।
ਨੈਚੁਰਲ ਜੀ ਗੱਲ ਹੈ, ਤੁਸੀਂ ਆਹ ਦੇਖੋ ਨਾ ਕਿ ਜੇ ਆਪਾਂ ਫੈਟ ਕੰਟੈਂਟ ਦੀ ਗੱਲ ਕਰੀਏ, ਹੁਣ ਉਸ ਦੁੱਧ ਦਾ ਆਪਾਂ ਫੈਟ ਕੱਢਣਾ ਹੈਗਾ।
ਜੀ।
ਜੇ ਇਹ ਇੱਕ ਗਾਂ ਦਿਨ ਦਾ ਬਾਰਾਂ ਪੰਦਰਾਂ ਲੀਟਰ ਹੀ ਦੁੱਧ ਦੇਗੀ ਤੇ ਔਨ the other hand ਜੇ ਆਪਾਂ ਦੂਜੇ ਐਚ ਐਫ ਕਾਊਸ ਦੀ ਗੱਲ ਕਰੀਏ, ਉਹ ਤੀਹ ਪੈਂਤੀ ਲੀਟਰ ਦੁੱਧ ਦੇਣਗੀਆਂ।
ਜੀ। ਜੀ।
ਇੱਕ ਤਾਂ ਫੈਟ ਦਾ ਫਰਕ ਪੈ ਜਾਂਦਾ।
ਜੀ।
ਸੈਕੰਡਲੀ, ਜਿਹੜਾ ਇਹਨਾਂ ਦਾ ਲਿਪਿਡ ਪ੍ਰੋਫਾਈਲਸ ਹੁੰਦੀਆਂ ਫੈਟ ਦੀਆਂ, ਉਹ ਬੈਟਰ ਹੁੰਦੀ। ਇਹਨਾਂ ਦਾ ਦੁੱਧ ਲੇਟ ਜੰਮੇਗਾ ਐਸ ਕੰਪੇਅਰ ਟੂ ਵਲੈਤੀ ਗਾਂ ਦਾ ਦੁੱਧ।
ਜੀ।
ਸੋ ਜੇ ਆਪਾਂ ਸੇਮ ਟੈਂਪਰੇਚਰ ਤੇ ਦੁੱਧ ਘਿਓ ਰੱਖ ਦਈਏ, ਜਿਹੜਾ ਐਚ ਐਫ ਗਾਂ ਦਾ ਘਿਓ ਹੈਗਾ ਦੁੱਧ ਦਾ, ਉਹ ਜਲਦੀ ਜੰਮ ਜਾਏਗਾ, ਇਹਨਾਂ ਦਾ ਥੋੜਾ ਬਾਅਦ, ਕਿਉਂਕਿ ਲਿਪਿਡ ਪ੍ਰੋਫਾਈਲਸ ਫਰਕ ਹੁੰਦਾ ਹੈ।
ਜੀ। ਜੀ।
ਉਸ ਤੋਂ ਬਾਅਦ ਇਹ ਵੀ ਫਰਕ ਹੈ ਕਿ ਇਹਨਾਂ ਦਾ ਦੁੱਧ ਦਾ ਜਿਹੜਾ ਘਿਓ ਹੈ, ਉਹ ਬਣਿਆ ਕਿਵੇਂ ਹੈ।
ਜੀ।
ਜੇ ਤਾਂ ਆਪਾਂ ਸਿੱਧਾ ਮਲਾਈ ਲਾਹ ਕੇ ਉਹਨੂੰ ਆਪਾਂ ਕਾੜ ਕੇ ਘਿਓ ਬਣਾਤਾ, ਉਹ ਨਾਰਮਲ ਤਰੀਕਾ ਹੋ ਗਿਆ, ਕਨਵੈਨਸ਼ਨਲ ਤਰੀਕਾ ਹੋ ਗਿਆ। ਜੇ ਆਪਾਂ ਸਹੀ ਆਯੁਰਵੈਦਿਕ ਪ੍ਰੋਸੈਸ ਫੋਲੋ ਕਰਨਾ ਹੈ, ਉਸ ਕੇਸ ਦੇ ਵਿੱਚ ਕੀ ਹੁੰਦਾ ਹੈ ਕਿ ਦੁੱਧ ਨੂੰ ਪਹਿਲਾਂ ਦਹੀਂ 'ਚ ਕਨਵਰਟ ਕੀਤਾ, ਦਹੀਂ ਨੂੰ ਰਿੜਕ ਕੇ ਮੱਖਣ, ਮੱਖਣ ਤੋਂ ਫਿਰ ਘਿਓ ਬਣਿਆ।
ਜੀ।
ਉਹਦਾ ਜਿਹੜਾ ਮੈਲਟਿੰਗ ਪੁਆਇੰਟ ਆ, ਉਹ ਪੈਂਤੀ ਡਿਗਰੀ ਸੈਲਸੀਅਸ ਹੈ, ਆਪਣੀ ਬਾਡੀ ਦੇ ਟੈਂਪਰੇਚਰ ਤੋਂ ਘੱਟ। ਇਹਦਾ ਮਤਲਬ ਜਦੋਂ ਜਦੋਂ ਤੁਸੀਂ ਉਹ ਘਿਓ ਖਾਓਗੇ, ਉਹ ਘਿਓ ਜੰਮੇਗਾ ਨਹੀਂ ਸਰੀਰ ਦੇ ਵਿੱਚ ਤੇ ਤੁਹਾਨੂੰ ਪੂਰੀ ਤਾਕਤ ਦੇ ਕੇ ਐਂਡ ਤੱਕ ਬਾਹਰ ਨਿਕਲੇਗਾ, ਨਾ ਤੁਹਾਡੀ ਨਾੜੀਆਂ ਜੰਮੇਗਾ ਤੇ ਨਾ ਤੁਹਾਨੂੰ ਤੰਗ ਕਰੇਗਾ। ਸੋ ਇਸੇ ਕਰਕੇ ਇਹਨਾਂ ਦੇ ਜਿਹੜਾ ਘਿਓ ਹੈਗਾ, ਉਹਨੂੰ ਵਧੀਆ ਮੰਨਿਆ ਜਾਂਦਾ।
ਤੇ ਸਰ, ਇੱਕ ਦਿਨ ਦੇ ਵਿੱਚ ਅਹ, ਕਿੰਨਾ ਦੁੱਧ ਪ੍ਰੋਡਿਊਸ ਕਰ ਲੈਂਦੀਆਂ ਨੇ?
ਮੈਮ ਦੇਖੋ, ਅੱਠ ਲੀਟਰ ਤੋਂ ਲੈ ਕੇ ਪੰਦਰਾਂ ਲੀਟਰ, ਜੇ ਕੋਈ ਬਹੁਤ ਰਿਕਾਰਡ ਵਿਨਿੰਗ ਗਾਂ ਹੈਗੀ ਹੈ ਵੀਹ ਲੀਟਰ, ਬਹੁਤ ਹੀ ਕੋਈ ਬੈਸਟ ਜਿਵੇਂ ਆਪਾਂ ਕਹਿੰਦੇ ਜਿਹੜੇ ਨੰਬਰ ਇੱਕ ਆਈ ਹੈ, ਉਹ ਵੀਹ ਪੱਚੀ ਲੀਟਰ ਤੱਕ ਦੁੱਧ ਦੇ ਦਿੰਦੀ ਹੈਗੀਆਂ। ਔਨ the other hand ਜੇ ਆਪਾਂ ਗੱਲ ਕਰੀਏ ਵਲੈਤੀ ਗਾਵਾਂ ਦੀ, ਉਹ ਤੀਹ, ਪੈਂਤੀ, ਚਾਲੀ, ਪੰਜਾਹ ਲੀਟਰ ਤੱਕ ਵੀ ਦੁੱਧ ਦਿੰਦੀ ਹੈ।
ਜੀ, ਧੰਨਵਾਦ ਸਰ।
ਬਹੁਤ ਬਹੁਤ ਧੰਨਵਾਦ ਮੈਮ ਤੁਹਾਡਾ ਜੀ।
ਸਰ ਨਾਲ ਗੱਲ ਕਰਕੇ ਬਹੁਤ ਹੀ ਜ਼ਿਆਦਾ ਵਧੀਆ ਲੱਗਾ। ਸਰ ਨੇ ਬਹੁਤ ਹੀ ਜ਼ਿਆਦਾ ਇਨਫੋਰਮੇਟਿਵ ਚੀਜ਼ਾਂ ਦੱਸੀਆਂ। ਹੋਪ ਤੁਹਾਨੂੰ ਪਸੰਦ ਆਣਗੀਆਂ ਤੇ ਤੁਸੀਂ ਸਾਡੇ ਨਾਲ ਜੁੜੇ ਰਹੋ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਕਮੈਂਟ ਕਰਨਾ ਨਾ ਭੁੱਲਿਓ।